ਲਓ ਜੀ, ਗੁਰਮੀਤ ਬਣਾ ਰਹੀ ਅੱਜ ਪੋਹਾ। ਲੈ ਵੀ ਦੋਸਤੋ, ਜੇ ਤੁਹਾਡੇ ਘਰੇ ਕੋਈ ਮਹਿਮਾਨ ਆ ਜੇ, ਵੀ ਜੇ ਕੋਈ ਸਭ ਤੋਂ ਜਲਦੀ ਚੀਜ਼ ਤੁਸੀਂ ਬਣਾ ਸਕਦੇ ਹੋ, ਉਹ ਹੈ ਪੋਹਾ। ਬਹੁਤ ਹੀ ਘੱਟ ਟਾਈਮ 'ਚ ਤਿਆਰ ਹੋ ਜਾਂਦਾ ਹੈ। ਅਤੇ ਤੁਸੀਂ ਵੀ ਕਿਸੇ ਵੀ ਮਹਿਮਾਨ ਨੂੰ ਜੇ ਤੁਸੀਂ ਚਾਹੁੰਦੇ ਵੀ ਭੁੱਖਾ ਨਾ ਜਾਵੇ ਅਤੇ ਟਾਈਮ ਵੀ ਉਹ ਘੱਟ ਹੋਵੇ, ਤਾਂ ਤੁਸੀਂ ਪੋਹਾ ਲਿਆ ਕੇ ਰੱਖੋ, ਤੁਹਾਡਾ ਸਭ ਤੋਂ ਜਲਦੀ ਬਣ ਜੂਗਾ। ਦੱਸੋ ਜੀ, ਕੀ ਕੁਛ ਚਾਹੀਦਾ ਆਪਾਂ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਤੁਹਾਨੂੰ ਦੱਸਣ ਲੱਗ ਰਹੀ ਹਾਂ, ਜੇ ਹੁਣ ਆਪਾਂ ਦੋ ਜਾਣੇ ਹੈਗੇ, ਦੋ ਜਾਣੇ ਵਾਸਤੇ ਤੁਸੀਂ ਇਹ ਡੇਢ ਕੁ ਕਟੋਰੀ ਤੁਸੀਂ ਪੋਹੇ ਦੀ ਪਾ ਲਓ, ਠੀਕ ਹੈ?
ਠੀਕ ਹੈ ਜੀ।
ਡੇਢ ਕਟੋਰੀ ਪੋਹੇ ਦੀ ਪਾ ਕੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈਗਾ, ਇਹਨੂੰ ਦੋ ਵਾਰੀ ਵਧੀਆ ਸਾਫ਼ ਪਾਣੀ 'ਚ ਧੋ ਲਓ ਇਹਨੂੰ।
ਦੋ ਵਾਰੀ ਧੋ ਲਿਆ ਹੈ?
ਹਾਂ, ਵਧੀਆ ਪਾਣੀ ਸਾਫ਼ ਨਿਕਲ ਜਾਂਦਾ ਤਾਂ ਗਰਦ ਗੁਰਦ ਜਿਹੀ ਹੁੰਦੀ ਹੈ, ਦੇਖੋ ਇਹਦੇ ਉੱਤੇ ਕਿੰਨੀ।
ਕਹਿੰਦੇ ਨੇ ਕੁਛ ਟਾਈਮ ਭਿਓ ਕੇ ਰੱਖਣਾ ਚਾਹੀਦਾ।
ਹਾਂਜੀ।
ਤੇ ਕੁਛ ਟਾਈਮ ਭਿਓ ਕੇ ਰੱਖੋ, ਐਂ ਕਹਿੰਦੇ ਹੁੰਦੇ ਨੇ।
ਉਹ ਫਿਰ ਬਾਹਲਾ ਪੋਲਾ ਬਣ ਜੂਗਾ, ਬਸ ਇਹ ਧੋਣ ਨਾਲ ਹੀ ਉਹ ਹੋ ਜਾਂਦਾ ਹੈਗਾ।
ਠੀਕ ਹੈ।
ਹਾਂ, ਬਸ 2 ਕੁ ਮਿੰਟ ਰੱਖ ਦੇ, ਬਾਹਲਾ ਟਾਈਮ ਵੀ ਨਾ ਰੱਖੇ ਇਹਨੂੰ। ਬਸ ਆਹ 2 ਕੁ ਮਿੰਟ, ਇੱਕ ਪਾਣੀ ਕੱਢਤਾ, 2 ਕੁ ਮਿੰਟ ਇਹਨੂੰ ਬਸ ਭਿਉਂਦੇ। ਇਤਨੇ ਆਪਾਂ ਕੜਾਹੀ ਦੇ ਵਿੱਚ ਪਾਉਣੇ ਹੈਗੇ। ਪਹਿਲਾਂ ਆਪਾਂ ਗੈਸ ਔਨ ਕਰੋ। ਗੈਸ ਔਨ ਕਰਕੇ ਆਪਾਂ ਪਹਿਲਾਂ ਇਹਦੇ ਵਿੱਚ 2 ਚਮਚੇ ਸਰ੍ਹੋਂ ਦੇ ਤੇਲ ਦੇ ਪਾਓ।
ਠੀਕ ਹੈ ਜੀ।
ਉਦੋਂ ਬਾਅਦ ਇਹਨੂੰ ਤੇਲ ਨੂੰ ਗਰਮ ਹੋਣ ਦਿਓ, ਠੀਕ ਹੈ। ਜਦੋਂ ਤੇਲ ਗਰਮ ਹੋ ਗਿਆ, ਆ ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਕੱਚੀ ਮੂੰਗਫਲੀ ਇਹ ਪਾ ਲਓ 2 ਕੁ ਚਮਚ। ਉਹ ਆਪਣੀ ਲੋੜ ਅਨੁਸਾਰ ਆਪਾਂ ਪਾ ਸਕਦੇ ਹਾਂ, ਹੈ ਨਾ, ਜਿੰਨੀ ਕੁ ਆਪਦੇ ਮਨ ਨੂੰ ਆਪਾਂ ਨੂੰ ਉਹ ਹੁੰਦੀ ਹੈਗੀ, ਜਿੰਨੀ ਕੁ ਅਗਲੀ ਖਾਣ ਨੂੰ ਲਾਇਕ ਕਰਦਾ, ਉਨੀ ਕੁ ਇਹਨੂੰ ਮਾੜਾ ਜਿਹਾ ਉਹ ਕਰ ਲਓ, ਫਰਾਈ ਕਰ ਲਓ। ਇਹ ਜਲਦੀ ਫਰਾਈ ਹੋ ਜਾਂਦੀ ਹੈਗੀ 2 ਕੁ ਮਿੰਟਾਂ ਦੇ ਵਿੱਚ ਹੀ। 2 ਮਿੰਟ ਹੋ ਗਏ ਭਿਉਂਤੇ ਨੂੰ, 2 ਮਿੰਟਾਂ ਬਾਅਦ ਇਹਦਾ ਪਾਣੀ ਕੱਢ ਦਿਓ ਸਾਰਾ। ਤੇ ਜੇ ਤਾਂ ਆਪਾਂ ਇਹਨੂੰ ਪਾਣੀ ਦੇ ਵਿੱਚ ਰੱਖਾਂਗੇ, ਫਿਰ ਤਾਂ ਇਹ ਬਾਹਲਾ ਨਾਲ ਨਾਲ ਜਿਹੇ ਹੋ ਜਾਊਗਾ, ਠੀਕ ਹੈ। ਤੇ ਇਹਨੂੰ ਆਪਦੇ ਉਹਦੇ ਹਿਸਾਬ ਨਾਲ ਤੁਸੀਂ ਜਾਲੀ ਤੇ ਵੀ ਪਾ ਸਕਦੇ ਹੋਗੇ, ਫਿਰ ਇਹ ਵਧੀਆ ਪਾਣੀ ਨੂੰ ਚੁੱਕ ਲੂਗਾ, ਵੀ ਖਿਲੇ ਖਿਲੇ ਬਣ ਜੂਗਾ, ਠੀਕ ਹੈ।
ਤੇ ਕੱਲਾ ਕੱਲਾ ਜਿਹਾ ਹੋ ਜਾਂਦਾ ਹੈ ਨਾ?
ਹਾਂ, ਫਿਰ ਕੱਲਾ ਕੱਲਾ ਜਿਹਾ ਹੋ ਜਾਂਦਾ, ਨਹੀਂ ਤਾਂ ਚਿਪ ਚਿਪ ਜੇ ਹੋ ਜਾਂਦਾ ਹੈਗਾ। ਹੁਣ ਬਸ ਇਹ ਆਪਣੀ ਮੂੰਗਫਲੀ ਫਰਾਈ ਹੋ ਗਈ, ਹੁਣ ਤੁਸੀਂ ਇਹਨੂੰ ਕੱਢ ਲਓ। ਚਮਚ ਦੂਜਾ ਲੈ।
ਆਹ ਜੀ ਆਪਾਂ ਮੂੰਗਫਲੀ ਸਾਰੀ ਕੱਢ ਲਈ। ਉਦੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਸਰਸੋਂ ਦਾ ਤੇਲ ਪਾ ਲਓ, ਠੀਕ ਹੈ। ਸਰਸੋਂ ਦਾ ਤੇਲ ਬਸ ਗਰਮ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਪਾ ਦਿਓ ਇਹਦੇ ਵਿੱਚ ਰਾਈ। ਗਰਮ ਹੋ ਗਿਆ ਤੇਲ, ਤੇਲ ਦੇ ਵਿੱਚ ਪਾ ਦਿਓ ਰਾਈ। ਜਿੰਨਾ ਚਿਰ ਕੜਕੜ ਜਿਹੀ ਨਹੀਂ ਹੁੰਦੀ, ਓਨਾ ਚਿਰ ਇਹਨੂੰ ਵਧੀਆ ਹੋ ਜਾਂਦਾ, ਠੀਕ ਹੈ। ਇਹਦੇ ਵਿੱਚ ਫੇਰ ਪਾਓ ਹਰੀਆਂ ਮਿਰਚਾਂ, ਉਹ ਆਪਦੀ ਲੋੜ ਅਨੁਸਾਰ ਦੋ ਪਾ ਲਓ, ਕੋਈ ਇੱਕ ਪਾ ਲਓ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਲਓ। ਟਾਈਮ ਬਹੁਤ ਘੱਟ ਲੱਗਦਾ ਇਹ 'ਤੇ ਤਾਂ ਜੇ ਬਣਾਉਣੇ ਹੈਗੇ ਆਪਾਂ।
ਸਭ ਤੋਂ ਛੇਤੀ ਬਣਨ ਵਾਲੀ ਆਈਟਮ ਇਹੀ ਹੈ।
ਹਾਂ, ਹਾਂਜੀ, ਹਾਂ।
10 ਮਿੰਟਾਂ 'ਚ ਦੁੱਧ ਉੱਤੇ ਤਿਆਰ ਕਰਕੇ।
ਠੀਕ ਹੈ। ਫਿਰ ਆਪਾਂ ਇਹਦੇ ਵਿੱਚ ਪਾਓ 10 ਜਾਂ 15 ਕੜ੍ਹੀ ਪੱਤੇ ਦੇ। ਇਹ ਬਹੁਤ ਵਧੀਆ ਲੱਗਦਾ, ਕੜ੍ਹੀ ਪੱਤਾ ਮੈਨੂੰ ਬਹੁਤ ਪਸੰਦ ਹੈਗਾ। ਕੜ੍ਹੀ ਪੱਤਾ ਮੈਨੂੰ ਬਹੁਤ ਪਸੰਦ ਹੈ ਇਹਦੇ ਵਿੱਚ ਜੇ ਪਾਉਣੇ ਹੈਗੇ। ਤੇ ਉਦੋਂ ਬਾਅਦ ਆਪਾਂ ਇੱਕ ਜਾਂ ਦੋ ਟਮਾਟਰ ਵੀ ਪਾ ਲਓ ਵਿੱਚ, ਠੀਕ ਹੈ। ਜਾਣੀ ਕਿ ਮੈਂ ਤਾਂ ਆਪਦੇ ਹਿਸਾਬ ਨਾਲ ਪਾਇਆ ਹੈਗਾ। ਤੇ ਜਿਵੇਂ ਇਹਦੇ ਵਿੱਚ ਆਲੂ ਵੀ ਪੈ ਸਕਦੇ ਨੇ, ਕੋਈ ਗਾਜਰਾਂ ਬਰੀਕ ਕੱਟ ਕੇ ਪਾ ਲਓ, ਕੋਈ ਹਰੇ ਮਟਰ ਪਾਓ ਫਲੀਆਂ ਛਿੱਲ ਕੇ, ਕੁਛ ਮਰਜ਼ੀ ਪਾਓ, ਹੈ ਨਾ। ਉਹ ਜਿਵੇਂ ਜਿਵੇਂ ਅਗਲਾ ਪਸੰਦ ਕਰਦਾ ਖਾਣਾ, ਤੇ ਉਹ ਪਾ ਸਕਦੇ ਹੋ ਆਪਾਂ ਸਾਰਾ ਕੁਛ। ਬਸ ਜੇ ਹੁਣ ਆਪਾਂ ਆਲੂ ਜਾਂ ਮਟਰਾਂ ਦੀ ਸਬਜ਼ੀ ਲਾ ਲਓ, ਟਾਈਮ ਲੱਗ ਜਾਂਦਾ ਹੈ ਨਾ, ਜਿਵੇਂ ਆਪਾਂ ਇਹਦੇ ਵਿੱਚ ਪਾਉਣੇ, ਉਹ ਮਸਾਂ ਬਣਦੇ ਨੇਗੇ। ਵੀ ਮੈਂ ਤਾਂ ਤੁਹਾਨੂੰ ਇਹ ਜਲਦੀ ਵਾਸਤੇ ਦੱਸਿਆ ਵੀ ਇਹ ਜਲਦੀ ਬਣ ਜਾਂਦਾ ਆਪਣਾ ਸਾਰਾ ਕੁਛ, ਵੀ ਜਾਣੀ ਕਿ ਜਲਦੀ ਬਣਾਉਣਾ ਹੋਵੇ ਤਾਂ ਆਪਾਂ ਬਸ ਇਹ ਹੁਣ ਭੁੰਨਿਆ ਗਿਆ, ਭੁੰਨ ਕੇ ਹੁਣ ਆਪਾਂ ਇਹਦੇ ਵਿੱਚ ਐਡ, ਮਿਰਚ ਹਰੀ ਪਹਿਲਾਂ ਪਾਈ ਹੋਈ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਮਿਰਚ ਪਾਓ ਤੇ ਥੋੜ੍ਹਾ ਜਿਹਾ ਨਮਕ ਪਾਓ, ਥੋੜ੍ਹਾ ਜਿਹਾ ਇਹਦੇ ਵਿੱਚ ਬਸਾਰ ਪਾਓ, ਠੀਕ ਹੈ। ਇਹ ਤਿੰਨ ਚੀਜ਼ਾਂ ਇਹਦੇ ਵਿੱਚ ਪਾ ਦਿਓ। ਜਾਣੀ ਕਿ ਇਹ ਬਾਹਲੇ ਉਹ ਨਹੀਂ ਕਰਨੇ ਹੈਗੇ, ਪਿਆਜ਼ ਲਾਲ ਨਹੀਂ ਕਰਨੇ, ਜਿਵੇਂ ਆਪਾਂ ਨੂੰ ਅੱਧ ਕੱਚੇ ਜਿਹੇ ਰੱਖਣੇ ਨੇ, ਠੀਕ ਹੈ। ਲਓ ਜੀ, ਹੁਣ ਇਹ ਵਧੀਆ ਬਣ ਗਏ ਤੇ ਇਹਦੇ ਵਿੱਚ ਪਾ ਲਓ ਆਪਣੀਆਂ ਭੁੰਨੀਆਂ ਹੋਈਆਂ ਗਿਰੀਆਂ, ਠੀਕ ਹੈ। ਗਿਰੀਆਂ ਪਾ ਕੇ ਇਹਦੇ ਵਿੱਚ ਪਾ ਲਓ ਖੋਹਾ। ਤੁਸੀਂ ਆਹ ਦੇਖੋ, ਖੋਹਾ ਜਦੋਂ ਪਾਉਂਗੇ ਤਾਂ ਉਦੋਂ ਬਾਅਦ ਗੈਸ ਜਾਣੀ ਕਿ ਬੰਦ ਕਰ ਦਿਓ, ਫਿਰ ਇਹ ਨਾਲ ਚਿਪਕ ਜਾਂਦਾ ਗਾ, ਨਹੀਂ ਤਾਂ ਖੋਆ ਦੇਖੋ ਕਿੰਨਾ ਵਧੀਆ ਬਣ ਕੇ ਖੋਹਾ ਤਿਆਰ ਹੋ ਗਿਆ ਆਪਣਾ।
ਚਲ।
ਆਹ ਜੀ, ਇੱਕ ਆਪਾਂ ਇਹਦੇ ਵਿੱਚ ਇੱਕ ਨਿੰਬੂ ਜਾਂ ਅੱਧਾ ਨਿੰਬੂ ਆਪਦੇ ਉਹਦੇ ਨਾਲ ਪਾਵੇ ਤੇ ਇਹਦੇ ਨਾਲ ਟੇਸਟ ਹੀ ਵਧੀਆ ਬਣ ਜਾਂਦਾ ਹੈਗਾ। ਜਾਣੀ ਕਿ ਮੈਂ ਤਾਂ ਅੱਧਾ ਨਿੰਬੂ ਹੀ ਪਾਇਆ ਹੈਗਾ, ਉਹ ਆਪ ਤੁਸੀਂ ਆਪਦੇ ਉਹਦੇ ਹਿਸਾਬ ਨਾਲ ਪਾ ਸਕਦੇ ਹੋਗੇ। ਤੇ ਆਹ ਦੇਖੋ, ਮੈਂ ਤਾਂ ਇਹ ਵਧੀਆ ਬਣ ਜਾਂਦਾ। ਮੈਂ ਭਾਵੇਂ 1 ਮਿੰਟ 'ਚ ਬਣਾ ਕੇ ਕਿਵੇਂ ਮਰਜ਼ੀ ਖਾ ਲਓ ਇਹਨੂੰ। ਆਹ ਪੋਹਾ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਆਹ ਪਾਓ ਆਪਣੀਆਂ ਦੋ ਪਲੇਟਾਂ ਦੇ ਵਿੱਚ। ਦੇਖੋ, ਆ ਜਾਓ ਖਾਓ ਭਾਈ ਜਿਹਨੇ ਖਾਣਾ।
ਮਤਲਬ ਸਭ ਤੋਂ ਛੇਤੀ ਜੇ ਕੋਈ ਚੀਜ਼ ਬਣਦੀ ਹੈ ਤਾਂ ਪੋਹਾ ਹੈ ਨਾ?
ਪੋਹਾ ਜੀ। ਹਾਂਜੀ, ਹਾਂ। ਆਹ ਬਣ ਗਿਆ। ਇਹਦੇ ਵਿੱਚ ਆਪਾਂ ਸੌਸ ਵੀ ਪਾ ਸਕਦੇ ਹਾਂ, ਉਹ ਜਿਵੇਂ ਆਪਾਂ ਨੂੰ ਮਨ ਕਰੇ ਹੈ ਨਾ ਖਾਣ ਨੂੰ। ਤੇ ਆ ਜਾਓ ਭਾਈ, ਖਾ ਲਓ ਜਿਹਨੇ ਖਾਣਾ।
ਲੈ ਵੀ, ਪੋਹਾ ਬਣ ਕੇ ਤਿਆਰ।
ਪੋਹਾ ਸਾਡਾ 5 ਮਿੰਟਾਂ ਵਿੱਚ ਬਣ ਕੇ ਰੈਡੀ ਹੋ ਗਿਆ।